HUMAN RIGHTS YOUTH Protection Association ਵੱਲੋਂ ਪਹਿਲਗਾਮ ਵਿੱਚ ਹੋਏ ਹਮਲੇ ਦੇ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਕਿ ਇਸ ਘਟਨਾਕ੍ਰਮ ਨੂੰ ਅੰਜਾਮ ਦੇਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਅਤੇ ਸੂਦ ਸਮੇਤ ਬਦਲਾ ਲਿਆ ਜਾਵੇ। ਇਸ ਮੌਕੇ ਮੁੱਖ ਸੇਵਾਦਾਰ ਰਾਜਨ ਬੱਬਰ, ਯੋਗੇਸ਼ ਅਵਸਤੀ, ਵਿਨੋਦ ਤਰੀਕ, ਰਘੂ ਖੰਨਾ, ਕਮਲ ਚੱਢਾ, ਸ਼ਸ਼ੀ ਮਹਿਰਾ, ਰਾਹੁਲ ਬੇਦੀ ਸਮੇਤ ਮੈਂਬਰ ਮੌਜੂਦ ਸਨ।
भारत माता की।
ਬਹੁਤ ਹੀ ਨਿੰਦਣਯੋਗ ਇਹਨਾਂ ਨੇ ਇਹ ਕੰਮ ਕੀਤਾ ਵਾ। ਅਸੀਂ human right youth protection ਤੇ ਚੌਂਕ ਕਟਰਾ ਖਜ਼ਾਨਾ ਸਾਰੇ ਇਲਾਕੇ ਵੱਲੋਂ, ਸਾਰਾ ਇਲਾਕਾ ਅਸੀਂ ਬਹੁਤ ਹੀ ਰੋਸ ਪ੍ਰਗਟ ਕਰ ਰਹੇ ਹਾਂ ਤੇ ਸਾਰੇ ਮਿਲ ਕੇ ਇਸ ਇਲਾਕੇ ਵਾਲੇ ਇਹ ਕੈਂਡਲ ਮਾਰਚ ਕੱਢਿਆ ਵਾ ਕਿ ਤਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਤੇ ਅਸੀਂ ਜਿਹੜੇ ਆਤੰਕਵਾਦੀਆਂ ਨੇ ਸਾਡੇ ਹਿੰਦੂਆਂ ਨੂੰ ਮਾਰਿਆ ਹੈ, ਉਹਨਾਂ ਦੇ ਖਿਲਾਫ ਅਸੀਂ ਜੰਮ ਕੇ ਨਾਅਰੇ ਲਾ ਰਹੇ ਹਾਂ ਤੇ ਨਾਲ ਮੰਗ ਕਰਦੇ ਹਾਂ ਮੋਦੀ ਸਾਹਿਬ ਕਿ ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਕਾਰਵਾਈ, ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ।